ਗੋਬਿੰਦ ਸਿੰਘ ਗੁਰੂ ਗਤ ਦਾਇਕ, ਆਨ ਕੀ ਆਸ ਨਹੀਂ ਮਨ ਰਾਈ। ਚਾਤ੍ਰਿਕ ਚੀਤ ਮੋਹਰ ਮੋਹ, ਰਟ ਸਵਾਂਤ ਦੀਦਾਰ ਕਬੈ ਇਹੋ ਪਾਈ। ਨੇਹੁ ਪਤੰਗ ਸਨੇਹ ਕੀ ਡੋਰ, ਬੱਧਾ ਡਗ ਡੇਉਲ ਸੋ ਲੇਹੁ ਮਿਲਾਈ। ਸਿੰਧ ਹੁਤਾਸਨ ਹੈ ਭਵ ਕੀ ਗਤ, ਮੋਹਿ ਮਇਆ ਕਰ ਲੇਹੁ ਬਚਾਈ। ਸੁਪਨ ਚਰਿੱਤਰ ਚਿੱਤਰ ਬਾਨਕ ਬਣੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਪਰਮ ਦਇਆਲ ਲਾਲ ਲੋਚਨ ਵਿਸਾਲ, ਮੁਖ ਬਚਨ ਰਿਸਾਲ ਮਦ ਮਦਰ ਪੀਆਏ ਹੈ। ਸੋਭਤ ਸਹਜਾਸਨ ਬਿਲਾਸਨ ਦੈ ਅੰਕ ਮਾਲ, ਪ੍ਰੇਮ ਰਸ ਬਿਸਮ ਹੋਏ ਸਹਿਜ ਸਮਾਏ ਹੈ। ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਗਰ ਗਈ, ਭਈ ਜਲ ਮੀਨ ਗਤ ਬਿਰਹੈ ਜਗਾਏ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਕ ਪਵਿੱਤਰ ਹਜੂਰ ਜੀ ਕੀ ਹਜੂਰੀ ਮੈਂ ਜੁੜ ਮਿਲ ਕੇ ਬੈਠੇ ਗੁਰਮੁਖ ਜਨੋ, ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ ਜੋ ਆਪ ਜੀ ਅੰਮ੍ਰਿਤ ਵੇਲੇ ਤੋਂ ਸੁੰਦਰ ਪੰਡਾਲ ਦੇ ਵਿੱਚ ਸੱਜ ਕੇ ਸਤਿਗੁਰ ਮਹਾਰਾਜ ਜੀ ਦੀ ਵਡਿਆਈ ਸੁਣ ਕੇ ਇਹ ਜੋ ਖਾਲਸਾ ਜੀ ਸਤਿਗੁਰਾਂ ਨੇ ਸਾਨੂੰ ਜਨਮ ਬਖਸ਼ਿਆ ਹੈ, ਇਹ ਮਨੁੱਖਾ ਦੇਹੀ ਬਖਸ਼ੀ ਹੈ, ਇਹਨੂੰ ਤੁਸੀਂ ਸਫਲਾ ਕਰਦੇ ਹੋ। ਇੱਕ ਮੈਨੂੰ ਭਗਤ ਕਬੀਰ ਜੀ ਦਾ ਬਚਨ ਚੇਤੇ ਆਇਆ। ਭਗਤ ਕਬੀਰ ਜੀ ਕਹਿੰਦੇ, ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭਹਿ ਓੜ, ਹੀਰਾ ਕਿਸ ਕਾ ਵਾਪਰਾ ਪੁੱਜੈ ਨਾ ਰਤਨ ਕਰੋੜ।
ਜੈਸੀ ਮਾਤਾ ਦੇ ਗਰਭ ਦੇ ਵਿੱਚ ਖਾਲਸਾ ਜੀ ਮਨੁੱਖ ਦੀ ਲਿਵ ਲੱਗੀ ਹੁੰਦੀਆਂ ਨਾ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨੰ, ਜੈਤਸਰੀ ਦੀ ਵਾਰ ਦੇ ਵਿੱਚ ਸਤਿਗੁਰਾਂ ਨੇ ਦੱਸਿਆ। ਕਹਿੰਦੇ ਜਿਹੜੀ ਐਸੀ ਲਿਵ ਲੱਗੀ ਹੁੰਦੀ ਹੈ ਉੱਥੇ, ਜੇ ਐਸੀ ਸਾਰੀ ਜ਼ਿੰਦਗੀ ਮਾਤਾ ਦੇ ਗਰਭ ਤੋਂ ਬਾਹਰ ਆਉਣ ਤੋਂ ਬਾਅਦ ਵੀ ਐਸੀ ਲਿਵ ਲੱਗੀ ਰਹੇ ਨਾ, ਤੇ ਫਿਰ ਹੀਰਾ ਕਿਸ ਕਾ ਵਾਪਰਾ ਪੁੱਜੈ ਨਾ ਰਤਨ ਕਰੋੜ। ਕਹਿੰਦੇ ਹੀਰਿਆਂ ਦੀ ਕੀ ਤੁਸੀਂ ਗੱਲ ਕਰਦੇ ਹੋ, ਉਹ ਵਾਹਿਗੁਰੂ ਪਰਮੇਸ਼ਰ ਦੇ ਉਹ ਮਨੁੱਖ, ਉਹ ਜਾਣੋ ਸੇਵਕ ਦੇ ਬਰਾਬਰ ਤਾਂ ਹੀਰੇ ਮੋਤੀ ਕਰੋੜਾਂ ਹੀਰੇ ਹੋਣ, ਕਰੋੜਾਂ ਹੀ ਮੋਤੀ ਹੋਣ, ਉਸ ਦੀ ਬਰਾਬਰੀ ਨਹੀਂ ਕਰ ਸਕਦੇ। ਐਸੇ ਮਹਾਂਪੁਰਖ ਖਾਲਸਾ ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣਾ ਸਵਾਸ ਸਵਾਸ ਵਾਹਿਗੁਰੂ ਦਾ ਸਿਮਰਨ ਦੇ ਵਿੱਚ ਇੱਕ ਕੱਢਿਆ, ਸੰਤ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖ, ਉਹਨਾਂ ਦਾ ਜੀਵਨ ਪੜ੍ਹਨਾ ਕਰੀਏ ਖਾਲਸਾ ਜੀ ਤੇ ਮਹਾਂਪੁਰਖਾਂ ਦਾ ਐਸਾ ਸੁਭਾਅ ਹੈ, ਜਿਵੇਂ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਦੱਸਿਆ ਹੈ ਨਾ, ਨੌ ਦੁਆਰੇ ਸਾਧ ਸਾਧ ਸਦਾਇਆ। ਕਹਿੰਦੇ ਜਿਹਨੇ ਆਪਣੇ ਨੌ ਇੰਦਰੇ ਰੋਕ ਲਏ, ਨੌ ਇੰਦਰਿਆਂ ਨੂੰ ਆਪਣੇ ਵੱਸ ਦੇ ਵਿੱਚ ਕਰ ਲਿਆ ਨਾ, ਅਸਲ ਦੇ ਵਿੱਚ ਉਹੀ ਬ੍ਰਹਮ ਗਿਆਨੀ ਹੈ, ਉਹੀ ਸਾਧੂ ਤੱਤ ਵੇਤਾ ਹੈ। ਰੱਬ ਪਾਉਣਾ ਕੋਈ ਔਖਾ ਨਹੀਂ, ਰੱਬ ਪਾਉਣਾ ਸੌਖਾ ਹੈ। ਡਿਫੀਕਲਟ ਇੱਕ ਗੱਲ ਹੈ ਖਾਲਸਾ ਜੀ, ਉਹ ਕੀ ਹੈ? ਆਪਣੇ ਨੌ ਦੁਆਰੇ ਰੋਕਣੇ। ਸਤਿਗੁਰਾਂ ਦੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਨਾ, ਗੌੜੀ ਰਾਗ ਦੇ ਵਿੱਚ ਸਤਿਗੁਰਾਂ ਨੇ ਇਹੀ ਦੱਸਿਆ ਹੈ ਭਾਈ, ਤਾ ਕੈ ਆਤਮਾ ਹੋਏ ਪ੍ਰਗਾਸ। ਜਿਹੜਾ ਆਪਣੇ ਨੌ ਦਰਵਾਜ਼ੇ ਨੌ ਇੰਦਰੀਆਂ ਨੂੰ ਰੋਕ ਲੈਂਦਾ ਹੈ ਨਾ, ਤੇ ਅੱਖਾਂ ਦੇ ਨਾਲ ਕੁਝ ਮਾੜਾ ਨਹੀਂ ਦੇਖਦਾ, ਮੂੰਹ ਦੇ ਨਾਲ ਕੋਈ ਮਾੜਾ ਬਚਨ ਨਹੀਂ ਬੋਲਣਾ ਕਰਦਾ, ਪੈਰਾਂ ਦੇ ਨਾਲ ਕੋਈ ਮਾੜੀ ਜਗ੍ਹਾ ਤੇ ਨਹੀਂ ਚੱਲ ਕੇ ਜਾਂਦਾ, ਤੇ ਉਹੀ ਖਾਲਸੇ ਜਿਹਨੇ ਆਪਣੇ ਨੌ ਇੰਦਰੇ ਰੋਕ ਲਏ, ਅਸਲ ਵਿੱਚ ਉਹੀ ਬ੍ਰਹਮ ਗਿਆਨੀ ਹੈ, ਜਿਹਦੇ ਮੁਖ ਦੇ ਵਿੱਚ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕ ਬਿਨ ਕੋਏ। ਇੱਕ ਸਤਿਗੁਰਾਂ ਤੋਂ ਬਿਨਾਂ ਕਿਸੇ ਹੋਰ ਤੇ ਨਿਗਾਹ ਨਹੀਂ ਰੱਖਦਾ, ਤੱਕਦਾ ਨਹੀਂ, ਉਹੀ ਬ੍ਰਹਮ ਗਿਆਨੀ, ਉਹੀ ਸਾਧੂ ਸੰਤ ਹੈ। ਐਸੇ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖ ਖਾਲਸਾ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਖਾਲਸਾ ਜੀ ਬੰਦਗੀ ਦੇ ਵਿੱਚ ਕੱਢ ਦਿੱਤੀ, ਐਸੇ ਮਹਾਂਪੁਰਖ ਖਾਲਸਾ ਜੀ ਦੇ ਵੱਲ ਇੱਕ ਵਾਰ ਦੇਖ ਲੈਂਦੇ ਸਨ ਨਾ, ਭਜੰਗੀ ਸਿੰਘਾਂ ਦੇ ਵੱਲ, ਟਕਸਾਲ ਦੇ ਸਿੰਘਾਂ ਦੇ ਵੱਲ ਜਦੋਂ ਦੇਖ ਲੈਂਦੇ ਸਨ, ਉਹਨਾਂ ਨੂੰ ਬ੍ਰਹਮ ਗਿਆਨੀ, ਉਹਨਾਂ ਨੂੰ ਢਾਡੀ ਕਬੀਸਰ ਪਾਠੀ ਗਿਆਨੀ, ਕਥਾਵਾਚਕ ਕੀਰਤਨ ਵਾਲੇ ਬਣਾ ਦਿੰਦੇ ਸਨ। ਐਸੇ ਮਹਾਂਪੁਰਖਾਂ ਦੇ ਵਿੱਚ ਖਾਲਸਾ ਜੀ ਕਰਾਮਾਤਾਂ ਸਨ। ਇੰਨੇ ਮਹਾਂਪੁਰਖਾਂ ਨੇ ਪੜ੍ਹਾਏ ਨਹੀਂ ਖਾਲਸਾ ਜੀ, ਜਿੰਨੇ ਉਹਨਾਂ ਨੇ ਆਪਣੀ ਨਿਗਾਹ ਦੇ ਨਾਲ ਦੇਖ ਕੇ ਬ੍ਰਹਮ ਗਿਆਨੀ ਬਣਾ ਦਿੱਤੇ। ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖਾਂ ਨੇ ਬਚਨ ਕੀਤਾ ਸੀ ਬਾਬਾ ਠਾਕੁਰ ਸਿੰਘ ਜੀ ਨੂੰ। ਜਦੋਂ ਖਾਲਸਾ ਜੀ ਬਾਬਾ ਬਹਾਦਰ ਸਿੰਘ ਜੀ ਸੰਤ ਬਾਬਾ ਠਾਕੁਰ ਸਿੰਘ ਜੀ ਦੇ ਪਿਤਾ ਜੀ ਲੈ ਕੇ ਗਏ ਨਾ ਸੰਤ ਬਾਬਾ ਗੁਰਬਚਨ ਸਿੰਘ ਜੀ ਦੇ ਪਾਸ, ਤੇ ਬਚਨ ਕੀਤਾ ਸੀ ਤੁਸੀਂ ਸਾਡੇ ਪਾਸ ਰਹਿ ਕੇ ਸੇਵਾ ਕਰੋ। ਸੇਵਾ ਕੀਤੀ ਖਾਲਸਾ ਜੀ ਬਾਈ ਸਾਲ। ਬਾਈ ਸਾਲ ਸੇਵਾ ਕਰਨ ਤੋਂ ਬਾਅਦ ਜਦੋਂ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖਾਂ ਨੇ ਆਪਣਾ ਸੱਚਖੰਡ ਜਾਣਾ ਸੀ ਨਾ, ਉਦੋਂ ਬਚਨ ਕੀਤਾ ਤੁਸੀਂ ਵੀ ਸਾਡੇ ਨਾਲ ਚੱਲਣਾ ਕਰੋ, ਆਓ ਤੁਸੀਂ ਵੀ ਸਾਡੇ ਨਾਲ ਸੱਚਖੰਡ ਜਾਵੋ। ਬਾਬਾ ਜੀ ਨੇ ਬੇਨਤੀ ਕੀਤੀ, ਨਹੀਂ, ਅਸੀਂ ਰਹਿ ਕੇ ਸੇਵਾ ਕਰਨੀ ਹੈ, ਖਾਲਸਾ ਪੰਥ ਦੀ ਸੇਵਾ ਕਰਨੀ ਹੈ। ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਬਚਨ ਕੀਤਾ, ਜਦੋਂ ਤੁਹਾਡਾ ਮਨ ਕਰੇ, ਜਦੋਂ ਵੀ ਤੁਹਾਡੀ ਇੱਛਾ ਹੋਵੇ ਨਾ ਖਾਲਸਾ ਜੀ, ਉਦੋਂ ਤੁਸੀਂ ਸੱਚਖੰਡ ਆ ਸਕਦੇ ਹੋ, ਤੁਹਾਡੇ ਵਾਸਤੇ ਸਦਾ ਹੀ ਦਰਵਾਜ਼ੇ ਖੁੱਲੇ ਰਹਿਣਗੇ। ਐਸੇ ਮਹਾਂਪੁਰਖਾਂ ਨੇ ਬਚਨ ਕੀਤੇ। ਕਿੰਨਾਂ ਦੀ ਕਿਰਪਾ ਹੈ? ਜਿਨ੍ਹਾਂ ਦਾ ਆਪਾਂ ਖਾਲਸਾ ਜੀ ਪ੍ਰਕਾਸ਼ ਪੁਰਬ ਮਨਾਉਂਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ। ਕਿਉਂਕਿ ਖਾਲਸੇ ਦੋ ਤਰ੍ਹਾਂ ਸ਼ਹੀਦੀਆਂ ਹੋਈਆਂ ਨੇ। ਜਦੋਂ ਵੀ ਆਪਾਂ ਇਤਿਹਾਸ ਪੜ੍ਹਦੇ ਹਾਂ, ਇੱਕ ਸ਼ਾਂਤੀ ਨਾਲ, ਇੱਕ ਖਾਲਸੇ ਜੂਝ ਕੇ ਸ਼ਹੀਦੀ ਹੈ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਪੜ੍ਹੋ ਖਾਲਸਾ ਜੀ, ਉਹਨਾਂ ਨੇ ਬੈਰੀਆਂ ਦੇ ਆਹੂ ਲਾਹੇ, ਉਹਨਾਂ ਨੇ ਜੂਝ ਕੇ ਸ਼ਹੀਦੀ ਦਿੱਤੀ ਹੈ। ਇੱਕ ਪਾਸੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਪੜ੍ਹੋ, ਉਹ ਕੀ ਹੈ? ਸ਼ਾਂਤੀ ਪੂਰਵਕ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਾਂਤੀ ਪੂਰਵਕ ਸ਼ਹੀਦੀ ਦਿੱਤੀ। ਠੀਕਰਪੁਰ ਦਲੀਸਪੁਰ ਪ੍ਰਭ ਉਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਐਸੀ ਜਿਹੜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਰਿਆ ਕੀਤੀਆਂ ਨਾ, ਸੰਸਾਰ ਦੇ ਵਿੱਚ ਬੜੇ ਬਲੀ ਹੋਏ, ਸੰਸਾਰ ਦੇ ਵਿੱਚ ਬੜੇ ਯੋਧੇ, ਬੜੇ ਪੈਗੰਬਰ ਜਨਮੇ ਨੇ, ਐਸੀ ਕਿਰਿਆ ਕਿਸੇ ਨੇ ਨਹੀਂ ਕੀਤੀ, ਐਸਾ ਕਾਰਜ ਕਿਸੇ ਨੇ ਨਹੀਂ ਕਰਨਾ ਕੀਤਾ। ਤੇ ਉਹਦਾ ਬਦਲਾ ਮੇਰੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੈਣਾ ਕੀਤਾ, ਬੈਰੀਆਂ ਦੇ ਆਹੂ ਲਾਹੇ। ਐਸੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਡਿਆਈ ਖਾਲਸਾ ਜੀ ਮੇਰੇ ਵਰਗਾ ਮੂਰਖ ਜੀਵ ਦਾ ਕੀ ਕਰ ਸਕਦਾ ਹੈ? ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਸੋ ਆਪ ਜੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖਾਂ ਲੱਖਾਂ ਵਧਾਈਆਂ ਹੋਣ। ਆਪ ਜੀ ਖਾਲਸਾ ਜੀ ਖੰਡੇ ਬਾਟੇ ਦੀ ਪਾਹੁਲ ਛਕ ਕੇ ਨਾ ਦੁਗਰੇ ਪੁਰੇ ਦੀ ਜੂਠ ਲਾਹ ਕੇ ਸਤਿਗੁਰਾਂ ਬਾਰੇ ਵਰਣਨਾ ਕਰੋ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ, ਮੈਨੂੰ ਮੂਰਖ ਜਾਣ ਕੇ ਬਖਸ਼ ਲੈਣਾ। ਆਓ ਸਾਰੇ ਫਤਿਹ ਦੇ ਵਿੱਚ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।